ਆਪਨ ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ।
ਜਿੰਦ ਵਹੁਟੀ ਮਰਨ ਵਰ, ਮਰਨ ਨੇ ਲੈ ਜਾਣਾ ਇਹਨੂੰ, ਮੌਤ ਲੈ ਕੇ ਜਾਊਗੀ। ਮੌਤ ਆਉਂਦੀ ਆ ਮਾਇਆ ਦੇ ਵਿੱਚ। ਮਾਇਆ 'ਚ ਮੌਤ ਕੀ ਹੈ? ਬੇਹੋਸ਼ ਹੋ ਜਾਣਾ ਮੌਤ ਹੈ, ਬਾਹੋਸ਼ ਰਹਿਣਾ ਮੌਤ ਨਹੀਂ ਹੈ। ਬੇਹੋਸ਼ੀ ਦੀ ਹਾਲਤ ਵਿੱਚ ਬੇਹੋਸ਼ ਹੋ ਜਾਣ ਨੂੰ ਮੌਤ ਕਹਿੰਦੇ ਨੇ, ਬੇਸੁੱਧ ਹੋ ਜਾਣ ਨੂੰ ਮੌਤ ਕਹਿੰਦੇ ਨੇ, ਸੌ ਜਾਣ ਨੂੰ ਮੌਤ ਕਹਿੰਦੇ ਨੇ। ਹੋਰ ਮੌਤ ਕੁਛ ਨਹੀਂ ਹੈ। ਮੌਤ ਹੈ ਸਿਰਫ ਸੌ ਜਾਣਾ, ਪਰ ਕੁਛ ਨਹੀਂ ਮੌਤ। ਇੱਕ ਦਿਨ ਸੋਵਣ ਹੋਏਗਾ ਲਾਂਬੇ ਗੋੜ ਪਸਾਰ।
ਲਾਂਬੇ।
ਆਪਣਾ ਹੱਥੀ ਜੋਲ ਕੈ ਕੈ ਗਲ ਲੱਗੈ ਧਾਏ।
ਜੇ ਆਪਾਂ ਨੂੰ ਪਤਾ ਹੀ ਹੈ ਵੀ ਜਿੰਦ ਵਹੁਟੀ ਮਰਨ ਵਾਰ ਹੈ, ਮਰਨ ਬਰੇ ਹੈ, ਫਿਰ ਮਰਨ ਦੇ ਮੌਤ ਦੇ ਗਲ ਆਪ ਕਿਉਂ ਨਾ ਲੱਗ ਜੀਏ ਜਾ ਕੇ? ਖੁਸ਼ੀ ਖੁਸ਼ੀ ਕਿਉਂ ਨਾ ਮੌਤ ਨੂੰ ਕਬੂਲ ਕਰੀਏ? ਆਪਣੇ ਹੱਥੀਂ ਜੋਲ ਕਾ ਜੋਲ ਲਾਉਂਦਾ ਭੱਜ ਕੇ, ਯਾਨੀ ਛਾਲ ਮਾਰ ਕੇ, ਜਿਵੇਂ ਨਿਆਣੇ ਨੂੰ ਉੱਚੇ ਥਾਂ ਖੜਾ ਕਰਦੇ ਆਉਂਦਾ ਨਾ ਗਲ ਨੂੰ ਚਿੰਬੜਦਾ, ਉਹ ਜੋਲ ਕਹਿੰਦੇ ਨੇ। ਉਛਲ ਕੇ
ਕੈ ਗਲ ਲੱਗੈ ਧਾਏ।
ਉਹ ਉੱਥੇ ਹੀ ਖੜਾ ਰਹੇ, ਆਪ ਅੱਗੇ ਵਧ ਗਈ, ਅੱਗੇ ਵੱਧ ਕੇ ਧਾ ਕੇ ਉਹਦੇ ਗਲ ਕਿਉਂ ਨਾ ਲੱਗੇ ਭੱਜ ਕੇ। ਮੌਤ ਨੂੰ ਗਲੇ ਨਹੀਂ ਲਾਉਣਾ, ਮੌਤ ਦੇ ਗਲ ਲੱਗਣਾ। ਮੌਤ ਨੂੰ ਗਲੇ ਲਾਉਣਾ ਮਨਮੁਖਾਂ ਦਾ ਗੱਲ ਹੈ। ਮੌਤ ਨੂੰ ਗਲ ਲਾਉਣਾ ਮਨਮੁਖਾਂ ਦੀ ਭਾਸ਼ਾ, ਮੌਤ ਦੇ ਗਲ ਲੱਗਣਾ ਗੁਰਮੁਖਾਂ ਦੀ ਭਾਸ਼ਾ।
ਆਪਣਾ ਹੱਥੀ ਜੋੜ ਕੇ ਕੈ ਗਲ ਲੱਗੈ ਧਾਏ।
ਮੌਤ ਦੇ ਗਲ ਲੱਗਣਾ ਗੁਰਮੁਖਾਂ ਦੀ ਗੱਲ ਹੈ, ਮੌਤ ਨੂੰ ਗਲ ਲਾਉਣਾ ਮਨਮੁਖਾਂ ਦੀ ਗੱਲ ਹੈ। ਇੰਨਾ ਹੀ ਫਰਕ ਹੈ ਗੁਰਮੁਖ ਔਰ ਮਨਮੁਖ ਦਾ। ਮੌਤ ਨੂੰ ਗਲ ਲਾਉਣਾ ਅਗਿਆਨੀ ਦਾ ਕੰਮ ਹੈ। ਨਾ ਮੌਤ ਨੂੰ ਜਾਣਦਾ, ਨਾ ਗਲ ਨੂੰ ਜਾਣਦਾ, ਨਾ ਕੀ ਆਤਮਾ ਨੂੰ ਜਾਣਦਾ, ਨਾ ਮੌਤ ਦੀ ਡੈਫੀਨੇਸ਼ਨ ਉਹਨੂੰ ਪਤਾ। ਇਹ ਮਨਮੁਖਾਂ ਦੀ ਭਾਸ਼ਾ, ਵਿਦਵਾਨਾਂ ਦੀ ਭਾਸ਼ਾ, ਸੰਸਾਰ ਦੀ ਭਾਸ਼ਾ, ਇਹ ਵਕੀਲਾਂ ਦੀ ਭਾਸ਼ਾ ਹੈ, ਇਹ ਕੋਰਟਾਂ ਦੀ ਭਾਸ਼ਾ, ਅਦਾਲਤਾਂ ਦੀ ਭਾਸ਼ਾ ਹੈ। ਗੁਰਮੁਖਾਂ ਦੀ ਭਾਸ਼ਾ ਹੋਰ ਹੈ ਕਿ ਉਹ ਭਗਤਾਂ ਦੇ ਸਾਰੀਆਂ ਨਾ ਉਹਨਾਂ ਨੂੰ ਮੌਤ ਦੀਂਦੀ ਹੈ, ਇਹਨਾਂ ਨੇ ਕਿਤੇ ਮੌਤ ਦੇਖੀ ਹੈ?
ਜੋੜ ਲੱਗਣੇ।
ਨਾ ਇਹਨਾਂ ਨੇ ਆਤਮਾ ਦੇਖੀ, ਨਾ ਇਹਨਾਂ ਨੇ ਮੌਤ ਦੇਖੀ। ਇਹਨਾਂ ਨੂੰ ਕੀ ਪਤਾ ਕੌਣ ਕਿਹਦੇ ਗਲ ਲੱਗਦਾ, ਕਿਵੇਂ ਹੁੰਦਾ, ਉਹਨਾਂ ਤੋਂ ਪਤਾ ਹੀ ਕੁਝ ਨਹੀਂ। ਮੌਤ ਨੂੰ ਗਲ ਲਾਉਣਾ ਹੋਰ ਗੱਲ ਹੈ, ਮੌਤ ਦੇ ਗਲ ਲੱਗਣਾ ਹੋਰ ਗੱਲ ਹੈ। ਮੌਤ ਨੂੰ ਤੁਸੀਂ ਗਲ ਲਾ ਹੀ ਨਹੀਂ ਸਕਦੇ। ਮੌਤ ਨੂੰ ਗਲ ਉਹ ਲਾਊਗਾ ਜਿਹੜਾ ਮੌਤ ਨੂੰ ਖਿੱਚ ਕੇ ਮੌਤ ਨੂੰ ਸ਼ਕਤੀਸ਼ਾਲੀ ਹੋਊਗਾ। ਮੌਤ ਨੂੰ ਗਲ ਲਾਉਣਾ, ਦੂਏ ਨੂੰ ਗਲ ਲਾਉਣਾ, ਆਪਣੀ ਸ਼ਕਤੀ ਨਾਲ ਉਹਨੂੰ ਗਲ ਲਾਉਣਾ, ਤੇ ਮੌਤ ਨੂੰ ਸ਼ਕਤੀਸ਼ਾਲੀ ਗਲ ਲਾ ਸਕਦਾ।
ਮੌਤ ਨੂੰ ਸ਼ਕਤੀਸ਼ਾਲੀ ਤਾਂ ਕੋਈ ਹੈ ਹੀ ਨਹੀਂ। ਉਹਦੇ ਗਲ ਲੱਗ ਜਾਣਾ ਆਪ ਜਾ ਕੇ। ਕਾ ਗਲ ਲੱਗਾ?
ਧਾਏ।
ਆਪ ਭੱਜ ਕੇ ਗਲ ਲੱਗਣਾ ਉਹਦੇ। ਕੋਈ ਦਰਖਤ ਖੜਾ, ਉਹਨੂੰ ਆਪ ਜਾ ਕੇ ਚਿੰਬੜ ਜਾਣਾ ਦੂਰੋਂ ਭੱਜ ਕੇ। ਉਹ ਤਾਂ ਖੜਾ ਹੀ ਆ ਉੱਥੇ। ਦਰਖਤ ਥੋੜੀ ਆ ਕੇ ਦਰਖਤ ਨੂੰ ਗਲ ਕਿਵੇਂ ਲਾ ਲਓਗੇ? ਉੱਥੋਂ ਖਿੱਚ ਕੇ ਲਾ ਲਓਗੇ ਤੁਸੀਂ? ਉਹ ਤਾਂ ਪੇੜ ਹੈ, ਹੁਕਮ ਦਾ ਇੱਕ ਪੇੜ ਹੈ, ਬਿਰਛ ਹੈ। ਤਰਵਰ ਬਿਰਖੇ
ਰੂਪੀ ਰਾਮ। ਸਭ ਜਨਤਾ ਇਕੱਠੇ।
ਹਾਂ, ਸਭ ਜਨਤਾ ਇਕੱਠੇ, ਬਿਰਖੇ ਹੇਠ ਸਭ ਜਨਤਾ ਇਕੱਠੇ। ਬਿਰਖੋ ਹੈ ਹੁਕਮ ਦਾ। ਇੱਕ ਤੱਤੇ ਇੱਕ ਬੋਲਣ ਮਿੱਠੇ। ਉਸ ਬਿਰਛ ਨੂੰ ਲਾ ਲਓਗੇ ਤੁਸੀਂ ਗਲ ਸਹੀ ਦੇ ਕੇ? ਤਾਂ ਮੂਰਖ ਨੇ ਸਾਰੇ, ਅਗਿਆਨੀ ਨੇ। ਇਹਨਾਂ ਨੂੰ ਕੀ ਪਤਾ ਕੀ ਗੱਲ ਹੈ, ਬੋਲੀ ਜਾਂਦੇ ਨੇ। ਜਾਂ ਜਾਂ ਮੂੰਹ ਚ ਆਇਆ ਬੋਲਤਾ, ਉਹੀ ਦੂਏ ਨੇ ਬੋਲਤਾ, ਉਹੀ ਤੀਏ ਨੇ ਬੋਲਤਾ।